ਹਾਂਜੀ, ਸਤਿ ਸ਼੍ਰੀ ਅਕਾਲ। ਮੈਂ Adv.Manpreet Singh Namol. ਸਾਥੀਓ, ਜਿਸ ਤਰ੍ਹਾਂ ਤੁਸੀਂ ਕੱਲ੍ਹ ਦਾ ਦੇਖਦੇ ਹੋ, ਪੰਜਾਬ ਪੁਲਿਸ ਜੋ ਸਰਕਾਰਾਂ ਦੀ ਕਠਪੁਤਲੀ ਬਣੀ ਹੁੰਦੀ ਹੈ, ਉਸੇ ਤਰਜ਼ ਤੇ ਆਮ ਆਦਮੀ ਪਾਰਟੀ ਦੀ ਹੁਕਮਾਂ ਤੇ ਜੋ ਕਠਪੁਤਲੀ ਬਣ ਕੇ ਜੋ ਪੰਜਾਬ ਭਾਜਪਾ ਦੀ ਲੀਡਰਸ਼ਿਪ ਨੂੰ ਫੜੋ ਫੜਾਈ ਹੋ ਰਹੀ ਹੈ ਇਲੀਗਲ ਤੌਰ ਤੇ, ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਹਾਂ। ਦੂਜੀ ਗੱਲ, ਲੋਕਾਂ ਨੂੰ ਮੈਂ ਇਹ ਚੇਤਨ ਕਰਨਾ ਚਾਹੁੰਦਾ ਵੀ ਹਰ ਸਰਕਾਰਾਂ ਦੀ ਤਰ੍ਹਾਂ ਇਸ ਸਰਕਾਰ ਨੇ ਵੀ ਲੋਕਾਂ ਦੇ ਮਨਾਂ ਨੂੰ divert ਕਰਨ ਲਈ, ਉਹ ਮੁੱਦਾ ਭਟਕਾਉਣ ਲਈ ਇਹ ਫੜੋ ਫੜਾਈ ਹੋ ਰਹੀ ਹੈ, ਕਿਉਂਕਿ ਲੰਘੇ ਦਿਨਾਂ 'ਚ ਜੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ ਮਨੀਸ਼ ਸਿਸੋਦੀਆ ਰਾਹੀਂ ਇੱਕ ਵੱਡਾ ਬਿਆਨ ਪੰਜਾਬ ਦੇ ਲੋਕਾਂ ਨੂੰ ਇੱਕ ਕਹਿ ਸਕਦੇ ਆ ਇੱਕ ਚੁਣੌਤੀ, ਇੱਕ ਚੇਤਾਵਨੀ ਦਿੱਤੀ ਗਈ ਸੀ, ਉਹ ਲੋਕਾਂ ਦੇ ਮਨਾਂ ਦੇ ਵਿੱਚ ਘਰ ਨਾ ਕਰ ਸਕੇ। ਇਸ ਲਈ ਇਹ ਦਾ ਜਿਹੜਾ ਪ੍ਰੋਪੇਗੈਂਡਾ divert ਕਰਨਾ ਲੋਕਾਂ ਦੇ ਮਨਾਂ ਦੀ ਸੋਚ ਦਾ, ਇਹ ਪ੍ਰੋਪੇਗੈਂਡਾ ਉਹ ਸਫਲ ਹੋ ਰਹੀ ਹੈ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜੋ ਫੜੋ ਫੜਾਈ ਹੋ ਰਹੀ ਹੈ, ਠੀਕ ਹੈ, ਇਹ ਬਿਲਕੁਲ ਗਲਤ ਹੋ ਰਹੀ ਹੈ, ਪਰ ਜਿਹੜਾ ਉਹ ਮੁੱਦਾ ਹੈ, ਉਹ ਮੁੱਦਾ ਨਾ ਅਸੀਂ ਗਵਾਈਏ। ਉਹਦੀ ਜੋ ਮਨੀਸ਼ ਸਿਸੋਦੀਆ ਨੇ ਇੱਕ ਐਡੀ ਵੱਡੀ ਸਾਡੇ ਪੰਜਾਬ ਨੂੰ ਅੱਗ ਲਾਊ ਸਪੀਚ ਦਿੱਤੀ ਸੀ, ਉਹਨੂੰ ਅਸੀਂ ਯਾਦ ਕਰਦੇ ਹੋਏ ਇਹਨਾਂ ਨੂੰ ਮਜਬੂਰ ਕਰੀਏ ਕਿ ਮਨੀਸ਼ ਸਿਸੋਦੀਆ ਸਾਡੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੇ।